ਮੌਸਮ ਵਿਭਾਗ ਵੱਲੋਂ ਪੰਜਾਬ 'ਚ ਹਜੇ ਤੱਕ ਕੋਈ ਵੀ ਅਲਰਟ ਜਾਰੀ ਨਹੀਂ ਕੀਤਾ ਗਿਆ ਹੈ। moonsoon ਕਮਜ਼ੋਰ ਹੈ, ਜਿਸ ਕਾਰਨ ਮੀਂਹ ਨਹੀਂ ਪੈ ਰਿਹਾ ਹੈ ਤੇ ਪੰਜਾਬ 'ਚ ਸੁੱਕੇ ਦਾ ਮਾਹੌਲ ਹੈ। ਪਰ ਮੁਹਾਲੀ, ਚੰਡੀਗੜ੍ਹ 'ਚ ਦਰਮਿਆਨੀ ਮੀਂਹ ਦੇ ਨਾਲ-ਨਾਲ ਅਸਮਾਨੀ ਬਿਜਲੀ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਹੈ। ਮੀਂਹ ਨਾ ਪੈਣ ਕਾਰਨ ਪੰਜਾਬ 'ਚ ਟੈਂਪਰੇਚਰ ਫੇਰ ਵੱਧ ਗਿਆ ਹੈ। ਦੋ ਪੁਆਇੰਟ ਪੰਜ ਡਿਗਰੀ ਸੈਲਸੀਅਸ ਤਾਪਮਾਨ ਜ਼ਿਆਦਾ ਰਿਕਾਰਡ ਕੀਤਾ ਗਿਆ ਹੈ। ਸਭ ਤੋਂ ਵੱਧ ਟੈਂਪਰੇਚਰ ਪਠਾਨਕੋਟ 'ਚ ਉਨਤਾਲੀ ਪੁਆਇੰਟ ਛੇ ਡਿਗਰੀ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਅਨੁਸਾਰ ਮੀਂਹ ਨਾ ਪੈਣ ਕਾਰਨ ਟੈਂਪਰੇਚਰ ਚਾਲੀ ਡਿਗਰੀ ਤੋਂ ਪਾਰ ਜਾਣ ਦੀ ਸੰਭਾਵਨਾ ਹੈ। ਅੱਜ ਯਾਨੀ ਛੱਬੀ ਜੁਲਾਈ ਨੂੰ ਅੰਮ੍ਰਿਤਸਰ 'ਚ ਸਤਾਈ ਪੁਆਇੰਟ ਇੱਕ ਐਮਐਮ, ਪਠਾਨਕੋਟ 'ਚ ਤੇਈ ਪੁਆਇੰਟ ਛੇ ਐਮਐਮ, ਬਰਨਾਲਾ 'ਚ ਦੋ ਪੁਆਇੰਟ ਪੰਜ ਐਮਐਮ, ਰੋਪੜ 'ਚ ਤਿੰਨ ਐਮਐਮ ਮੀਂਹ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਹੁਸ਼ਿਆਰਪੁਰ, ਲੁਧਿਆਣਾ, ਸੰਗਰੂਰ ਤੇ ਬਠਿੰਡਾ 'ਚ ਵੀ ਮੀਂਹ ਤੇ ਤੇਜ਼ ਹਵਾਵਾਂ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਸੋਨੀਪਤ, ਰੇਵਾੜੀ, ਗੁੜਗਾਉਂ, ਮੇਵਾਤ ਤੇ ਪਲਵਲ 'ਚ ਭਾਰੀ ਮੀਂਹ ਤੇ ਅਸਮਾਨੀ ਬਿਜਲੀ ਦਾ ਅਲਰਟ ਜਾਰੀ ਕੀਤਾ ਗਿਆ। ਹਰਿਆਣਾ ਦੇ ਕਈ ਜ਼ਿਲ੍ਹਿਆਂ 'ਚ ਅੱਜ ਯਾਨੀ ਛੱਬੀ ਜੁਲਾਈ ਨੂੰ ਭਾਰੀ ਮੀਂਹ ਪਿਆ। ਪੰਜਾਬ ਵੀ ਉਹ ਨੌ ਰਾਜਾਂ 'ਚ ਸ਼ਾਮਲ ਹੋ ਗਿਆ ਜਿੱਥੇ ਇਸ ਵਾਰ ਘੱਟ ਮੀਂਹ ਪਿਆ। ਜਾਣਕਾਰੀ ਮੁਤਾਬਕ ਇੱਕ ਜੂਨ ਤੋਂ ਹੁਣ ਤੱਕ ਚੁਤਾਲੀ ਫੀਸਦੀ ਘੱਟ ਮੀਂਹ ਪਿਆ। ਇੱਕ ਸੌ ਚੁਰਾਸੀ ਪੁਆਇੰਟ ਅੱਠ ਐਮਐਮ ਮੀਂਹ ਪੈਣਾ ਚਾਹੀਦਾ ਸੀ, ਪਰ ਹੁਣ ਤੱਕ ਇੱਕ ਸੌ ਤਿੰਨ ਪੁਆਇੰਟ ਇੱਕ ਐਮਐਮ ਮੀਂਹ ਪਿਆ ਹੈ। ਉੱਥੇ ਹੀ ਜੇ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ 'ਚ ਪੰਜ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਸ 'ਚ ਊਨਾ, ਬਿਲਾਸਪੁਰ, ਕਾਂਗੜਾ, ਸੋਲਨ ਤੇ ਸਿਰਮੌਰ ਸ਼ਾਮਲ ਨੇ। ਹਾਲਾਂਕਿ ਹਿਮਾਚਲ 'ਚ ਵੀ ਇਸ ਵਾਰ ਘੱਟ ਮੀਂਹ ਦਰਜ ਹੋਇਆ, ਜੋ ਕਿ ਪਹਿਲਾਂ ਇੱਕ ਸੌ ਦੋ ਪੁਆਇੰਟ ਚਾਰ ਤੱਕ ਹੁੰਦਾ ਸੀ, ਉਹ ਇਸ ਵਾਰ ਪੂਰੇ moonsoon ਸੀਜ਼ਨ 'ਚ ਇੱਕ ਜੂਨ ਤੋਂ ਹੁਣ ਤੱਕ ਸਿਰਫ ਇੱਕ ਸੌ ਤਿਰਾਸੀ ਪੁਆਇੰਟ ਅੱਠ ਐਮਐਮ ਹੀ ਮੀਂਹ ਪਿਆ ਹੈ। ਬਾਕੀ ਤੁਹਾਡੇ ਸ਼ਹਿਰ 'ਚ ਮੌਸਮ ਦਾ ਕੀ ਹਾਲ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੇਖਦੇ ਰਹੋ Punjab Tak.